ਡੋਲੀ ਵਿਦਾ ਹੋਣ ਵੇਲੇ ਉੱਚੀ ਉੱਚੀ ਚੰਘਿਆੜਾਂ ਮਾਰ ਕੇ ਰੋਣ ਲੱਗੀ ਵਿਆਹ ਵਾਲੀ ਕੁੜੀ, ਔਰਤਾਂ ਨੇ ਖਿੱਚ ਕੇ ਧੱਕੇ ਨਾਲ ਬਿਠਾਈ ਗੱਡੀ ਵਿੱਚ। ਦੋਸਤੋ, ਅਕਸਰ ਹੀ ਡੋਲੀ ਵਿਦਾ ਹੋਣ ਵੇਲੇ ਕੁੜੀ ਅਤੇ ਉਸਦੇ ਪਰਿਵਾਰਕ ਮੈਂਬਰ ਬਹੁਤ ਹੀ ਭਾਵੁਕ ਹੋ ਜਾਂਦੇ ਨੇ, ਪਰ ਹੁਣ ਇੱਕ ਡੋਲੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡੋਲੀ ਵਿਦਾ ਕੀਤੀ ਜਾ ਰਹੀ ਹੈ, ਪਰ ਕੁੜੀ ਇੰਨੀ ਜ਼ਿਆਦਾ ਭਾਵੁਕ ਹੋ ਜਾਂਦੀ ਹੈ ਕਿ ਆਪਣੀਆਂ ਭੈਣਾਂ ਨੂੰ ਜੱਫੀ ਪਾ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਏ ਅਤੇ ਜਦੋਂ ਔਰਤਾਂ ਕੁੜੀ ਨੂੰ ਕਹਿੰਦੀਆਂ ਨੇ ਕਿ ਕਿਉਂ ਇੰਨਾ ਉੱਚੀ ਉੱਚੀ ਰੋ ਰਹੀ ਐ, ਚੁੱਪ ਕਰ ਜਾ, ਤਾਂ ਕੁੜੀ ਹੋਰ ਵੀ ਜ਼ਿਆਦਾ ਉੱਚੀ ਉੱਚੀ ਰੋਣ ਲੱਗ ਜਾਂਦੀ ਏ, ਜਿਸ ਤੋਂ ਬਾਅਦ ਔਰਤਾਂ ਕੁੜੀ ਨੂੰ ਧੱਕੇ ਨਾਲ ਫੜ ਕੇ ਡੋਲੀ ਵਾਲੀ ਕਾਰ ਵੱਲ ਲਿਜਾਂਦੀਆਂ ਨੇ ਅਤੇ ਗੱਡੀ ਵਿੱਚ ਵੀ ਕੁੜੀ ਨੂੰ ਬਹੁਤ ਹੀ ਔਖਾ ਫੜ ਕੇ ਬਿਠਾਇਆ ਜਾਂਦਾ ਏ, ਜਿਸ ਤੋਂ ਬਾਅਦ ਉੱਥੇ ਮੌਜੂਦ ਬਰਾਤੀ ਕਹਿਣ ਲੱਗ ਜਾਂਦੇ ਨੇ ਕਿ ਕਿਉਂ ਡਰਾਮੇ ਕਰਦੀ ਐ, ਦੁੱਖ ਤਾਂ ਸਾਰੀਆਂ ਵਿਦਾ ਹੋਣ ਵਾਲੀਆਂ ਕੁੜੀਆਂ ਨੂੰ ਹੁੰਦਾ, ਪਰ ਤੂੰ ਤਾਂ ਐਦਾਂ ਚੰਘਿਆੜਾਂ ਮਾਰ ਰਹੀ ਏ ਜਿਵੇਂ ਕੋਈ ਤੈਨੂੰ ਧੱਕੇ ਨਾਲ ਚੱਕ ਕੇ ਲਿਜਾ ਰਿਹਾ ਹੋਵੇ, ਕਿਵੇਂ ਜਲੂਸ ਕੱਢ ਰਹੀ ਏ। ਸੋ ਆਪਣਾ ਘਰ ਛੱਡਣ ਦਾ ਦੁੱਖ ਤਾਂ ਹਰ ਇੱਕ ਧੀ ਨੂੰ ਹੁੰਦਾ ਹੈ, ਪਰ ਕੀ ਇਸ ਤਰ੍ਹਾਂ ਕਰਨਾ ਠੀਕ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।